ਸਵਾਗਤ ਆ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ, ਭੈਣਾਂ ਦਾ, ਮਾਈਆਂ ਭਾਈਆਂ ਦਾ। ਆ ਦੇਖੋ, ਆਪਾਂ ਖੜੇ ਆ ਫਰੀਦਕੋਟ ਮੇਨ ਬਾਜ਼ਾਰ। ਬਾਬਾ ਸ਼ੇਖ ਫਰੀਦ ਜੀ ਦੇ ਪਵਿੱਤਰ ਸਥਾਨ ਪਹੁੰਚਣ ਤੇ ਜੀ ਆਇਆਂ ਨੂੰ। ਆਪਾਂ ਟਿੱਲਾ ਬਾਬਾ ਸ਼ੇਖ ਫਰੀਦ ਦਾ ਅੱਜ ਦੇਖਾਂਗੇ, ਕਿਉਂਕਿ ਮੇਲਾ ਆਉਣ ਵਾਲਾ ਵੀਹ ਨਵੰਬਰ ਨੂੰ। ਇਹ ਬਾਜ਼ਾਰ ਆ ਸਾਰਾ। ਇਹ ਵੀ ਸਾਡੇ ਯਾਰ ਦੋਸਤ ਭੈਣ ਭਾਈ ਨਵੇਂ ਆਏ ਆ ਵੀਡੀਓ ਦੇ ਵਿੱਚ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਤੁਸੀਂ ਨਾਲ ਬਣੇ ਰਹੋ। ਅੱਜ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ, ਬਾਬਾ ਸ਼ੇਖ ਫਰੀਦ ਦੀ ਜਗ੍ਹਾ ਤੇ ਫਰੀਦਕੋਟ। ਆਪਾਂ ਬਾਜ਼ਾਰ ਦੇ ਵਿੱਚ ਜਾ ਰਹੇ ਆ। ਅੱਜ ਇੱਧਰ ਲੋਕ ਜਾ ਰਹੇ ਸਾਰੇ। ਇੱਕ ਬਾਜ਼ਾਰ ਦੀ ਵਧੀਆ ਗੱਲ ਇਹ ਹੈਗੀ ਆ ਕਿ ਇੱਥੇ ਨਾ ਉਹ ਗੱਡੀਆਂ ਨਹੀਂ ਆਉਂਦੀਆਂ, ਇਕੱਲੇ ਬਾਈਕ ਬੁਈਕ ਹੀ, ਮਤਲਬ ਗੱਡੀਆਂ ਪਿੱਛੇ ਲਾ ਕੇ ਆਉਂਦੇ ਆ, ਪ੍ਰਸ਼ਾਸਨ ਨੇ ਰੋਕਿਆ ਹੈਗਾ। ਤੁਸੀਂ ਜਦੋਂ ਵੀ ਆਓ ਮੇਨ ਬਾਜ਼ਾਰ ਫਰੀਦਕੋਟ, ਵੀਹ ਨਵੰਬਰ ਤੱਕ ਮੇਲਾ ਹੈਗਾ। ਵੀਹ ਨਵੰਬਰ ਨੂੰ ਤੁਸੀਂ ਅਠਾਰਾਂ ਨੂੰ, ਉੱਨੀ ਨੂੰ ਜਦੋਂ ਮਰਜ਼ੀ ਮੱਥਾ ਟੇਕੋ, ਬਾਬੇ ਦੀ ਜਗ੍ਹਾ ਦੇ ਦਰਸ਼ਨ ਕਰੋ। ਤੇ ਅੱਗੇ ਇਤਿਹਾਸ ਵੀ ਸਾਰਾ ਤੁਹਾਨੂੰ ਦੱਸਦੇ ਆ। ਫਰੀਦਕੋਟ ਦਾ ਬਾਜ਼ਾਰ ਇਹੋ ਜਿਹਾ, ਇਹ ਪ੍ਰਸ਼ਾਦ ਮਿਲਦਾ ਇਹਨਾਂ ਦੁਕਾਨਾਂ ਤੇ, ਮਾਲਾਵਾਂ। ਟਿੱਲਾ ਬਾਬਾ ਫਰੀਦ ਜੀ ਆਪਾਂ ਪਹੁੰਚ ਗਏ ਆ। ਇਧਰੋਂ ਵੀ ਨੇੜਾ ਹੀ ਆ, ਬਸ ਤੁਸੀਂ ਬੱਸ ਸਟੈਂਡ ਤੋਂ ਆਓ ਪੈਦਲ, ਦਸ ਕੁ ਮਿੰਟ ਦਾ ਰਸਤਾ। ਟਿੱਲਾ ਬਾਬਾ ਫਰੀਦ ਜੀ, ਟਿੱਲਾ ਬਾਬਾ ਫਰੀਦ ਜੀ, ਇਹ ਉਹਨਾਂ ਦੀ ਜਗ੍ਹਾ ਹੈਗੀ ਆ ਬਾਬਾ ਫਰੀਦ ਜੀ ਦੀ। ਕਿੰਨੀ ਸੰਗਤ ਆਉਂਦੀ ਆ ਦੋਨੋਂ ਸਾਈਡ ਤੇ। ਇੱਧਰ ਘੱਟ ਆ, ਇੱਧਰ ਇੰਨਾ ਰਸ਼ ਨਹੀਂ ਹੈਗਾ ਜਿੰਨਾ ਰਸ਼ ਇੱਧਰ ਬੱਸ ਸਟੈਂਡ ਵੱਲੋਂ ਆਉਂਦਾ। ਬੜੇ ਮੇਰੇ ਭੈਣ ਭਾਈ ਬਾਹਰ ਰਹਿੰਦੇ ਹੋਣਗੇ, ਯਾਰ ਦੋਸਤ, ਜਿਨ੍ਹਾਂ ਨੇ ਦਰਸ਼ਨ ਕਰਨੇ ਹੋਣ ਉਹ ਕਰ ਸਕਦਾ। ਇੱਧਰ ਵੀ ਮਸਜਿਦ ਵਾਂਗੂ ਬਣਿਆ ਹੈਗਾ, ਨਾਲ ਹੀ ਮਸਜਿਦ ਆ ਜਿਵੇਂ। ਉਹ ਦੇਖੋ, ਉਹ ਦੇਖੋ। ਹੁਣ ਆਪਾਂ ਅੰਦਰ ਚੱਲਦੇ ਆਂ। ਵਾਹਿਗੁਰੂ। ਫਰੀਦ ਹਾਲ। ਬਾਬਾ ਫਰੀਦ ਜੀ ਕਿਹਾ ਕਰਦੇ ਆ ਕਿ ਬਾਬਾ ਜੀ ਤੇਰ੍ਹਵੀਂ ਸ਼ਤਾਬਦੀ ਦੇ ਵਿੱਚ ਇੱਥੇ ਆਏ ਸੀਗੇ ਫਰੀਦਕੋਟ, ਤੇ ਜਿਹੜਾ ਉਸ ਟਾਈਮ ਦਾ ਮਹਾਰਾਜਾ ਸੀ ਨਾ, ਉਹਨੇ ਬਾਬਾ ਜੀ ਦੀ ਮਤਲਬ ਰਿਸਪੈਕਟ ਕਰਦੇ ਹੋਏ, ਉਹਨਾਂ ਦਾ ਆਦਰ ਮਾਣ ਕਰਦੇ ਹੋਏ ਸ਼ਹਿਰ ਦਾ ਨਾਂ ਹੀ ਫਰੀਦਕੋਟ ਰੱਖ ਦਿੱਤਾ। ਬਹੁਤ ਸੋਹਣੀ ਜਗ੍ਹਾ ਬਣੀ। ਇੱਧਰ ਜੁੱਤੇ ਜਮ੍ਹਾਂ ਹੁੰਦੇ ਆ ਤੇ ਅੰਦਰ ਆਪਾਂ ਨਮਸਕਾਰ ਕਰਦੇ ਆ ਬਾਬਾ ਜੀ ਨੂੰ। ਬਾਬਾ ਜੀ ਦੀ ਜਗ੍ਹਾ ਦਾ ਆਲਾ ਦੁਆਲਾ ਦੇਖੋ ਤੁਸੀਂ।
ਬਹੁਤ ਸੋਹਣੀ ਜਗ੍ਹਾ ਬਣੀ ਆ। ਇੱਧਰ ਦੀ ਚੱਲਦੇ ਆ, ਇੱਧਰ ਦੀ ਆਵਾਂਗੇ ਨਾ ਉੱਪਰ ਦੀ। ਤੁਹਾਨੂੰ ਦਰਸ਼ਨ ਕਰਾਉਣੇ ਅੱਜ ਬਾਬਾ ਜੀ ਦੀ ਜਗ੍ਹਾ ਦੇ। ਇਹ ਦਰਖਤ ਕਿੰਨਾ ਪੁਰਾਣਾ ਹਨਾ, ਸੁੱਕ ਗਿਆ। ਆਹ ਦਰਖਤ ਅਜੇ ਹਰਾ, ਇਹ ਪਤਾ ਨਹੀਂ ਕਿਹੜਾ ਹੈਗਾ, ਕੋਈ ਕਰੀਰ ਜਾਂਡੀ ਆ, ਕਿੰਨਾ ਪੁਰਾਣਾ ਹੋਊਗਾ। ਤੇਰ੍ਹਵੀਂ ਸ਼ਤਾਬਦੀ ਚ ਬਾਬਾ ਜੀ ਆਏ ਇੱਥੇ, ਸ਼ਾਇਦ ਉਸ ਟਾਈਮ ਦਾ ਹੋਊਗਾ ਜਾਂ ਬਾਅਦ ਦਾ ਹੋਊਗਾ। ਉਸ ਤੋਂ ਪਹਿਲਾਂ ਸ਼ਹਿਰ ਦਾ ਨਾਮ ਮੋਕ ਮੋਕ ਲਹਿਰ ਸੀਗਾ ਫਰੀਦਕੋਟ ਤੋਂ ਪਹਿਲਾਂ। ਬਾਬਾ ਜੀ ਦੇ ਨਾਂ ਦੇ ਉੱਤੇ ਫਰੀਦਕੋਟ ਰੱਖਿਆ ਉਸ ਟਾਈਮ ਦੇ ਮਹਾਰਾਜਾ ਨੇ। ਮੀਨਾਕਾਰੀ ਦੇਖੋ ਤੁਸੀਂ। ਫਰੀਦਾ ਬੁਰੇ ਦਾ ਭਲਾ ਕਰ, ਸਤਨਾਮ ਵਾਹਿਗੁਰੂ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਵਾਹਿਗੁਰੂ। ਦਰਸ਼ਨ ਕਰੋ ਬਾਬੇ ਦੀ ਟੋਪੀਆਂ।
ਕੇ ਬਾਹਰ ਪ੍ਰਸ਼ਾਦ ਬਾਹਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੱਸੀ ਬਾਬਾ ਜੀ, ਬਾਬਾ ਜੀ ਦੀ ਇਹ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਖੜਨਾ ਪਊ ਦੋ ਮਿੰਟ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਿਲੇ ਤਾਂ ਤੁਸੀਂ ਵੇਖ ਹੀ ਆਏ ਹੋ।
ਹਾਂਜੀ।
ਕਿਲ੍ਹਾ ਬਣਦਾ ਸੀ, ਰਾਜੇ ਦਾ ਆਰਡਰ ਸੀ ਕੋਈ ਵੀ ਆਵੇ, ਮੈਂ ਆ ਗਿਆ, ਤੁਸੀਂ ਆ ਗਏ, ਹੋਰ ਸੰਗਤ ਆ ਗਈ, ਸਾਰਿਆਂ ਨੂੰ ਫੜ ਕੇ ਧੱਕੇ ਨਾਲ ਕੰਮ ਤੇ ਲਾਉਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੱਥੋਂ ਤਿੰਨ ਕਿਲੋਮੀਟਰ ਮਾਈ ਗੋੜੀ ਗੁਰਦੁਆਰਾ ਕੋਟ ਰੋਡ ਤੇ, ਬਾਬਾ ਫਰੀਦ ਪਹਿਲਾਂ ਉੱਥੇ ਆਏ ਸੀ।
ਅੱਛਾ ਜੀ। ਅੱਛਾ ਜੀ।
ਉੱਥੋਂ ਬਾਬਾ ਫਰੀਦ ਇੱਥੇ ਆ ਗਏ।
ਠੀਕ ਹੈ ਜੀ।
ਰਾਜੇ ਨੇ ਫੜ ਕੇ ਉਹਨੂੰ ਵੀ ਟੋਕਰੀ ਚੁਕਾਤੀ। ਉਹਦੀ ਟੋਕਰੀ ਸਵਾ ਫੁੱਟ ਉੱਚੀ ਆਤੀ।
ਅੱਛਾ ਜੀ।
ਉਹ ਦੇਖੋ, ਨਿਗਾਹ ਮਾਰੋ,
ਹਾਂਜੀ ਹਾਂਜੀ, ਉਹ ਚੱਕੀ ਆ ਬਾਬਾ ਜੀ ਨੇ ਟੋਕਰੀ।
ਬਾਬਾ ਥੱਲੇ ਉਤਰਿਆ ਆਉਂਦਾ, ਟੋਕਰੀ ਸਵਾ ਫੁੱਟ ਉੱਚੀ ਤੁਰੀ ਆਉਂਦੀ ਹੈ,
ਠੀਕ ਹੈ ਜੀ, ਬਾਬਾ ਜੀ ਦਾ ਭਾਰ ਨਹੀਂ ਹੈਗਾ, ਟੋਕਰੀ ਉੱਪਰ ਆ।
ਉੱਤੇ ਤੁਰੀ ਆਉਂਦੀ, ਉੱਤੇ ਸਵਾ ਫੁੱਟ ਉੱਚੀ ਤੁਰੀ ਆਉਂਦੀ।
ਹਾਂਜੀ ਹਾਂਜੀ।
ਇਹ ਸੰਗਤ ਨਾਲ ਸੀ ਸੇਵਾ ਕਰਦੀ ਬਾਬਾ ਫਰੀਦ ਦੇ।
ਠੀਕ ਠੀਕ ਹੈ ਜੀ।
ਇਹ ਸੰਗਤ ਨੇ ਉਸੇ ਰਾਜੇ ਨੂੰ ਜਾ ਕੇ ਦੱਸਿਆ, ਰਾਜਾ ਸਾਹਿਬ, ਉਹ ਤਾਂ ਕੋਈ ਫਕੀਰ ਆ, ਸਾਡੇ ਨਾਲ ਕੰਮ ਕਰਦਾ, ਟੋਕਰੀ ਹੋਈ ਸਵਾ ਫੁੱਟ ਉੱਚੀ ਤੁਰੀ ਆਉਂਦੀ ਹੈ।
ਹੂੰ, ਉਹ ਫਕੀਰ ਆ ਜੀ।
ਆਂਦਾ ਮੈਂ ਨਹੀਂ ਮੰਨਦਾ ਜਿੰਨਾ ਚਿਰ ਅੱਖੀਂ ਨਹੀਂ ਦਰਸ਼ਨ ਕਰਦਾ।
ਅੱਛਾ ਜੀ। ਅੱਛਾ ਜੀ।
ਉਹ ਵੇਖੋ, ਚਰਨੀ ਡਿੱਗਿਆ।
ਅੱਛਾ ਜੀ। ਠੀਕ ਹੈ ਜੀ, ਠੀਕ ਆ।
ਜਦੋਂ ਚਰਨੀ ਡਿੱਗਿਆ, ਉਦੋਂ ਬਾਬੇ ਨੇ ਬੜੇ ਹੱਥ ਗਾਰੇ ਨਾਲ ਟੋਕਰੀ ਚੱਕੀ ਸੀ ਨਾ, ਬਾਬੇ ਨੇ ਉਹ ਦਰਖਤ ਨਾਲ ਪੂੰਝੇ ਸੀ ਐਂ ਕਰਕੇ, ਉੱਥੇ ਪੰਜਾ ਛਪ ਗਿਆ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਉੱਥੇ ਸੰਗਤ ਛੱਡਦੀ ਨਹੀਂ ਸੀ, ਕੋਈ ਤੇਲ ਵਾਲੇ ਹੱਥ ਪੂੰਝਦੀ ਸੀ, ਕੋਈ ਨਾ ਉਹ ਲੱਕੜ ਵੀ ਲਾਹੁੰਦੀ ਸੀ।
ਹਾਂਜੀ ਹਾਂਜੀ। ਹਾਂਜੀ।
ਉੱਥੋਂ ਪੀਸ ਕੇ, ਉੱਥੋਂ ਪੀਸ ਕੱਟ ਕੇ
ਇੱਥੇ ਰੱਖ ਦਿੱਤਾ।
ਇੱਕ, ਦੋ, ਤਿੰਨ, ਚਾਰ, ਪੰਜ, ਨੇੜੇ ਕਰੋ, ਪੂਰਾ ਪੰਜਾ ਆਊਗਾ।
ਅੱਛਾ ਜੀ। ਹੂੰ।
ਨੇੜੇ ਕਰੋ, ਇਹ ਪਿਆ ਦੇਖੋ, ਹੈਗੀ ਉਹ।
ਹੂੰ, ਸਹੀ ਗੱਲ ਹੈ, ਸਹੀ ਹੈ।
ਆ ਜਾਓ ਪਿੱਛੇ, ਆ ਜਾਓ ਪਿੱਛੇ, ਪਿੱਛੇ ਹੋ ਕੇ ਖਿੱਚ ਲਓ।
ਠੀਕ ਹੈ ਜੀ। ਠੀਕ ਆ, ਆ ਟੋਕਰੀ ਉੱਪਰ ਆ ਜੀ। ਬਹੁਤ ਧੰਨਵਾਦ ਬਾਬਾ ਜੀ।
ਧੰਨਵਾਦ ਤਾਂ ਉਹਦਾ ਮੇਰੇ ਮਾਲਕ ਦਾ, ਅਸੀਂ ਕੌਣ?
ਹਾਂ ਹਾਂ, ਸੱਚੇ ਪਾਤਸ਼ਾਹ ਦਾ, ਸਹੀ ਗੱਲ।
ਵਾਹਿਗੁਰੂ।
ਬਾਬਾ ਜੀ ਨੇ ਆਪਾਂ ਨੂੰ ਮੋਟਾ ਜਿਹਾ ਇਤਿਹਾਸ ਦੱਸਤਾ। ਬਾਕੀ ਆਹ ਦੇਖੋ ਬਾਬਾ ਫਰੀਦ ਜੀ ਦਾ ਇਤਿਹਾਸ, ਇਹ ਤੁਸੀਂ ਸਕਰੀਨਸ਼ਾਟ ਲਾ ਲਓ, ਮੈਂ ਇੱਥੇ ਖੜਾਉਣਾ ਵੀਡੀਓ ਤੇ ਪੜ੍ਹ ਲਿਓ ਆਰਾਮ ਨਾਲ। ਜਿਵੇਂ ਬਾਬਾ ਜੀ ਨੇ ਦੱਸਿਆ ਕਿ ਤੇਰ੍ਹਵੀਂ ਸ਼ਤਾਬਦੀ 'ਚ ਇੱਥੋਂ ਦੇ ਮਹਾਰਾਜੇ ਨੇ ਗੁਰੂ ਬਾਬਾ ਫਰੀਦ ਜੀ ਨੂੰ ਵੀ ਮਜ਼ਦੂਰ ਬਣਾ ਲਿਆ ਸੀ, ਜਦੋਂ ਇਹ ਰਾਜ ਮਹਿਲ ਬਣ ਰਿਹਾ ਸੀਗਾ। ਇਹ ਲੰਗਰ ਹਾਲ ਆ, ਬਹੁਤ ਸੋਹਣਾ ਲੰਗਰ ਹਾਲ। ਇੱਧਰ ਵੀ ਬਾਬਾ ਫਰੀਦ ਜੀ ਦੀ ਮੂਰਤੀ ਲੱਗੀ ਆ। ਆ ਦੇਖੋ ਕਿੰਨੀ ਸੋਹਣੀ। ਇੱਥੋਂ ਆਪਾਂ ਦਰਸ਼ਨ ਕਰ ਲਏ, ਇੱਧਰ ਆ ਜਾਓ।
ਹੁਣ ਪੰਜ ਸੌ ਸਾਲ ਗਿਆ ਰੱਖੀ। ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ।
ਸਤਨਾਮ ਵਾਹਿਗੁਰੂ। ਪ੍ਰਸ਼ਾਦ ਲੈ ਆ ਬੱਬੂ, ਪ੍ਰਸ਼ਾਦ ਲੈ ਆ, ਉਹ ਸਾਹਮਣੇ ਲੈ ਆ, ਲੈ ਆ। ਇੱਥੇ ਨਾ ਇਹ ਦਰਖਤ ਬਹੁਤ ਪੁਰਾਣਾ ਆ ਵਾਲਾ, ਅਜੇ ਵੀ ਹਰਿਆ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ। ਇਹ ਸੀਗੀ ਬਾਬਾ ਜੀ ਦੀ ਜਗ੍ਹਾ ਮੇਨ ਬਾਜ਼ਾਰ ਦੇ ਵਿੱਚ, ਟਿੱਲਾ ਬਾਬਾ ਫਰੀਦ ਜੀ ਦਾ। ਆ ਜਾਓ ਫਰੀਦਕੋਟ ਸ਼ਹਿਰ ਦਾ ਬਾਜ਼ਾਰ ਦੇਖਦੇ ਹਾਂ। ਬਾਬਾ ਫਰੀਦ ਜੀ ਦੇ ਟਿੱਲੇ ਦੇ ਨਾਲ ਹੀ ਇਹ ਮਸਜਿਦ ਆ, ਇਹ ਮਸਜਿਦ ਦਾ ਗੇਟ ਆ। ਤੇ ਆ ਦੇਖੋ ਕਿੰਨੀ ਸੋਹਣੀ ਮਸਜਿਦ ਆ। ਮੁਸਲਿਮ ਭਾਈ ਸਾਰੇ ਇੱਥੇ ਨਮਾਜ਼ ਸਜਦਾ ਕਰਨ ਆਉਂਦੇ ਆ। ਪੁਰਾਣਾ ਸ਼ਹਿਰ ਆ, ਪੁਰਾਣੀ ਰਿਆਸਤ ਆ ਫਰੀਦਕੋਟ, ਤੇ ਬਾਬਾ ਜੀ ਦੇ ਨਾਂ ਤੇ ਸ਼ਹਿਰ ਮਸ਼ਹੂਰ ਹੋਇਆ ਫਰੀਦਕੋਟ। ਪਹਿਲਾਂ ਇਸ ਦਾ ਨਾਂ ਸੀਗਾ ਮੁਕੋ ਲਹਿਰ, ਮਤਲਬ ਮੁਕੋ ਲਹਿਰ ਸੀਗਾ, ਤੁਸੀਂ ਕਮੈਂਟ ਕਰਕੇ ਦੱਸ ਦਿਓ, ਮੋਕੋ ਲਹਿਰ ਸੀਗਾ। ਬਾਅਦ ਵਿੱਚ ਮਹਾਰਾਜੇ ਨੇ ਬਾਬਾ ਜੀ ਦੇ ਨਾਂ ਤੇ ਉਹਨਾਂ ਦੀ ਜਿਹੜੀ ਆ ਉਹਨਾਂ ਦਾ ਆਦਰ ਕਰਕੇ, ਉਹਨਾਂ ਦਾ ਮਾਣ ਕਰਕੇ ਤੇ ਸ਼ਹਿਰ ਦਾ ਨਾਂ ਫਰੀਦਕੋਟ ਰੱਖ ਦਿੱਤਾ। ਵੀਡੀਓ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਚਾਹੇ ਨਾ ਕਰਿਓ, ਕੋਈ ਦਿੱਕਤ ਨਹੀਂ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।